ਹਾਲ ਕਰਦੇ ਆ। ਆ ਦਾਤਾ ਜਿਸ ਤੋਂ ਬਦਲ ਜੇ ਨਜ਼ਰ ਤੇਰੀ, ਹੌਲੇ ਕੌਡੀਓਂ ਲੱਖਾਂ ਦੇ ਲਾਲ ਕਰਦੇ ਆ। ਆ ਜੀ ਨੂੰ ਪੁੱਛੇ ਨਾ ਕੋਈ, ਜੀ ਨੂੰ ਪੁੱਛੇ ਨਾ ਕੋਈ ਦਰਬਾਰ ਸਿੰਘਾ, ਤੈ ਪਾ ਕੇ ਨਜ਼ਰਾਂ ਨਦਰ ਨਿਹਾਲ ਕਰਦੇ, ਤੈ ਪਾ ਕੇ ਨਜ਼ਰਾਂ ਨਦਰ ਨਿਹਾਲ ਕਰਦੇ।
ਕਾਮ ਕ੍ਰੋਧ ਹੰਕਾਰ ਲੋਭ ਤੋਂ ਬਚਣਾ ਚਾਹੀਏ ਜੀ, ਕਰ ਸਤਿਗੁਰ ਦੀ ਸੇਵਾ ਜੀਵਨ ਸਫਲ ਬਣਾਈਏ ਜੀ, ਕਰ ਸਤਿਗੁਰ ਦੀ ਸੇਵਾ ਜੀਵਨ ਸਫਲ ਬਣਾਈਏ ਜੀ।
ਤੇਰੇ ਤੇ ਦਾ ਬੁਰਜ ਇਸ ਨੇ ਢਹਿਣਾ ਨੀ ਜਿੰਦੇ, ਭਜਨ ਦਾਨ ਪੁੰਨ ਕਰ ਲੈ ਜੇ ਸੁਖ ਲੈਣਾ ਨੀ ਜਿੰਦੇ, ਭਜਨ ਦਾਨ ਪੁੰਨ ਕਰ ਲੈ ਜੇ ਸੁਖ ਲੈਣਾ ਨੀ ਜਿੰਦੇ।
ਪਹਿਰ ਵਿੱਚ ਘਾਟਾ ਪੈਂਦਾ ਕਈ ਹਜ਼ਾਰਾਂ ਦਾ, ਖਿਆਲ ਕਰੇ ਨਿਤ ਬਹੁਤਾ ਝੂਠੇ ਬਣਦੇ ਵਪਾਰਾਂ ਦਾ, ਖਿਆਲ ਕਰੇ ਨਿਤ ਬਹੁਤਾ ਝੂਠੇ ਬਣਦੇ ਵਪਾਰਾਂ ਦਾ।
ਛੱਡ ਕੇ ਪਲੰਗ ਰੰਗੀਲੇ ਪੂੰਝੇ ਪੈਣਾ ਨੀ ਜਿੰਦੇ, ਭਜਨ ਦਾਨ ਪੁੰਨ ਕਰ ਲੈ ਜੇ ਸੁਖ ਲੈਣਾ ਨੀ ਜਿੰਦੇ, ਭਜਨ ਦਾਨ ਪੁੰਨ ਕਰ ਲੈ ਜੇ ਸੁਖ ਲੈਣਾ ਨੀ ਜਿੰਦੇ।
ਪੜ ਗੱਡੇ ਲੱਦ ਤੇ ਪਾਪ ਕਮਾਉਣੋਂ ਹਟਦੀ ਨਾ, ਜਨਮ ਗਵਾ ਲਿਆ ਸਾਰਾ ਨਾਮ ਕਦੇ ਵੀ ਰਟਦੀ ਨਾ, ਜਨਮ ਗਵਾ ਲਿਆ ਸਾਰਾ ਨਾਮ ਕਦੇ ਵੀ ਰਟਦੀ ਨਾ।
ਰਾਤ ਦਿਨੇ ਤੋਂ ਪੜ੍ਹੇ ਗ੍ਰੰਥ ਰਮਾਇਣਾ ਨੀ ਜਿੰਦੇ, ਗ੍ਰੰਥ ਰਮਾਇਣਾ ਨੀ ਜਿੰਦੇ, ਭਜਨ ਦਾਨ ਪੁੰਨ ਕਰ ਲੈ ਜੇ ਸੁਖ ਲੈਣਾ ਨੀ ਜਿੰਦੇ, ਭਜਨ ਦਾਨ ਪੁੰਨ ਕਰ ਲੈ ਜੇ ਸੁਖ ਲੈਣਾ ਨੀ ਜਿੰਦੇ।
ਸਾਧ ਸੰਗਤ ਵਿੱਚ ਆ ਕੇ ਫਿਰ ਵੀ ਸੇਵਾ ਨਾ ਕਰਦੀ, ਅਗਨ ਸਪੈਸ਼ਲ ਆ ਗਈ ਬੁਝਦੀ ਪਿਆਸ ਨਹੀਂ ਜਰਦੀ, ਅਗਨ ਸਪੈਸ਼ਲ ਆ ਗਈ ਬੁਝਦੀ ਪਿਆਸ ਨਹੀਂ ਜਰਦੀ।
ਪਿਆਰਾ ਜਾ ਕੇ ਰਾਣੀ ਫਿਰਨਾ ਰਹਿਣਾ ਨੀ ਜਿੰਦੇ, ਭਜਨ ਦਾਨ ਪੁੰਨ ਕਰ ਲੈ ਜੇ ਸੁਖ ਲੈਣਾ ਨੀ ਜਿੰਦੇ, ਭਜਨ ਦਾਨ ਪੁੰਨ ਕਰ ਲੈ ਜੇ ਸੁਖ ਲੈਣਾ ਨੀ ਜਿੰਦੇ।
ਜਵਾਨੀ ਸੋਹਣੀ ਅਗਨੀ ਦੇ ਵਿੱਚ ਸੜ ਜਾਊਗੀ, ਹਰ ਦਿਨ ਅਤਰ ਲਗਾਵੇਂ ਰੋਟੀ ਵਾਂਗੂ ਰੜ ਜਾਊਗੀ, ਹਰ ਦਿਨ ਅਤਰ ਲਗਾਵੇਂ ਰੋਟੀ ਵਾਂਗੂ ਰੜ ਜਾਊਗੀ।
ਤੀਰਥ ਤੇ ਚਮਕੌਰ ਰੂਪ ਦਾ ਕਹਿਣਾ ਨੀ ਜਿੰਦੇ, ਰੂਪ ਦਾ।
ਲੈਣਾ ਨੀ ਜਿੰਦੇ। ਭਜਨ ਦਾਨ ਪੁੰਨ ਕਰ ਲੈ ਜੇ ਸੁੱਖ ਲੈਣਾ ਨੀ ਜਿੰਦੇ। ਭਜਨ ਦਾਨ ਪੁੰਨ ਕਰ ਲੈ ਜੇ ਸੁੱਖ ਲੈਣਾ ਨੀ ਜਿੰਦੇ।
ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਪੰਜ ਪਿਆਰਿਆਂ ਦੀ ਅਗਵਾਈ ਹੇਠ ਸਤਿਗੁਰੂ ਰਵਿਦਾਸ ਜੀ ਦੇ ਛੇ ਸੌ ਅਠਤਾਲੀਵੇਂ ਜਨਮ ਦਿਹਾੜੇ ਦੀ ਸੰਗਤਾਂ ਨੂੰ ਕੋਟਨ ਕੋਟ ਵਧਾਈ। ਆਓ ਜੀ ਫਤਿਹ ਅਰਜ ਕਰੀਏ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਾਵਿ ਰਚਨਾ ਪੜ੍ਹਨ ਤੋਂ ਪਹਿਲਾਂ ਹਰ ਪੜਾਅ ਤੇ ਸਰਦਾਰ ਜਤਿੰਦਰਪਾਲ ਸਿੰਘ ਜੀ ਸਰਪੰਚ ਸਾਹਿਬ ਬੁੱਕ ਭਰ ਕੇ ਮਾਣ ਮਾਇਆ ਦਾ ਦੇ ਗਏ ਨੇ ਸੌ ਰੁਪਈਆ। ਛੋਟਾ ਜਿਹਾ ਕਾਕਾ ਮਾਤਾ ਪਿਤਾ ਦੀ ਗੋਦ ਦਾ ਸ਼ਿੰਗਾਰ, ਉਹਨਾਂ ਵੱਲੋਂ ਮਾਇਆ। ਤਨਵੀਰ ਸਿੰਘ ਜੀ ਛੋਟਾ ਜਿਹਾ ਬੱਚਾ, ਉਹਨਾਂ ਵੱਲੋਂ ਮਾਇਆ ਆਈ ਹੈ ਜੀ, ਧੰਨਵਾਦ ਆ। ਜੋ ਬੱਚੇ ਸਿਰਾਂ ਤੇ ਕੇਸਕੀਆਂ ਦਸਤਾਰਾਂ ਸਜਾਉਂਦੇ ਨੇ, ਮੈਂ ਉਹਨਾਂ ਦਾ ਬੱਚਿਆਂ ਦਾ ਬਾਅਦ ਵਿੱਚ ਧੰਨਵਾਦ ਕਰਦਾ। ਮੈਂ ਉਹਨਾਂ ਭੈਣਾਂ ਬੀਬੀਆਂ ਉਹਨਾਂ ਦੀਆਂ ਮਾਵਾਂ ਦਾ ਧੰਨਵਾਦ ਜ਼ਿਆਦਾ ਕਰਾਂ। ਕਿਉਂ? ਮਾਂ ਲਲਾਰੀ ਆ, ਬੱਚਾ ਚਿੱਟੀ ਚਾਦਰ ਹੈ। ਸੰਗਤ ਜੀ, ਮਾਂ ਜਿਹੋ ਜਿਹਾ ਮਰਜ਼ੀ ਰੰਗ ਝਾੜ ਦੇ, ਮਾਂ ਪੁੱਤਰ ਨੂੰ ਚੋਰ ਬਣਾਵੇ, ਸੰਤ ਬਣਾਵੇ, ਭਗਤ ਬਣਾਵੇ, ਇਹ ਮਾਂ ਦੇ ਹੱਥ 'ਚ ਬਰਕਤਾਂ ਨੇ। ਧਰੂ ਨੂੰ ਮਾਂ ਨੇ ਭਗਤ ਬਣਾਇਆ ਜੀ, ਬਾਬੇ ਫਰੀਦ ਨੂੰ ਮਾਂ ਨੇ ਭਗਤ ਬਣਾਇਆ। ਧਰੂ ਨੂੰ ਮਾਂ ਨੇ ਕਿਵੇਂ ਭਗਤ ਬਣਾਇਆ? ਧਰੂ ਪੰਜ ਸਾਲ ਦਾ ਮੁੰਡਾ, ਉਤਾਨ ਪਾਤ ਰਾਜੇ ਦਾ, ਸੁਨੀਤਾ ਰਾਣੀ ਦੀ ਕੁੱਖ ਤੋਂ ਜਨਮ ਲਿਆ। ਪੰਜ ਸਾਲ ਦਾ ਮੁੰਡਾ ਖੇਡਦਾ ਖੇਡਦਾ ਬਾਪੂ ਦੀ ਗੋਦ 'ਚ ਬੈਠ ਗਿਆ। ਸਿਆਣਿਆਂ ਨੇ ਲਿਖਿਆ, ਉਹ ਕਹਿੰਦਾ ਬੁਰੀਆਂ ਹੁੰਦੀਆਂ ਮਤੇਰਾਂ ਮਾਵਾਂ ਗੋਦ ਵਿੱਚੋਂ ਕੱਢ ਲੈਂਦੀਆਂ। ਮਤਰੇਈ ਮਾਂ ਨੇ ਦੇਖਿਆ, ਗੁੱਟ ਤੋਂ ਫੜ ਕੇ ਦੋ ਤਿੰਨ ਮਾਰੇ ਕੋਮਲ ਦੇ ਮੁਖੜੇ ਤੇ ਥੱਪੜ। ਕਹਿੰਦੀ ਉਹ ਨਲਾਇਕ ਬੱਚੇ, ਤੂੰ ਇਹ ਰਾਜੇ ਦੀ ਗੋਦ 'ਚ ਬੈਠਣ ਵਾਲਾ, ਤੇਰੀ ਮਾਂ ਤਾਂ ਦਾਸੀ ਹੈ, ਜੰਗਲ ਜੜਾ ਤੇਰਾ ਦੀ, ਜਾ ਚਲਾ ਜਾ ਮਾਂ ਕੋਲ। ਰੋਂਦਾ ਧਰੂ ਪੰਜ ਸਾਲ ਦਾ ਕਮਲ ਜਾਂ ਮੁਖੜਾ ਕਮਲਾ ਗਿਆ, ਮੁਰਝਾਇਆ ਪਿਆ, ਰੋਂਦਾ ਮਾਂ ਕੋਲੇ ਵਗ ਗਿਆ, ਰੋਂਦਾ ਮਾਂ ਕੋਲੇ ਵਗ ਗਿਆ। ਮਾਂ ਕਹਿੰਦੀ ਪੁੱਤਾ ਰੋਂਦਾ ਆਉਣਾ, ਬੱਚਾ ਰੋਂਦਾ ਹੋਵੇ, ਦੁੱਖ ਹੋਵੇ ਬੱਚੇ ਨੂੰ, ਮਾਂ ਦਾ ਜਿਗਰ ਪਾੜ ਜਾਂਦਾ, ਜਿਗਰ ਪਾੜ ਜਾਂਦਾ। ਮਾਂ ਕਹਿੰਦੀ ਪੁੱਤਰ ਰੋਂਦਾ ਮੈਂ। ਧਰੂ ਕਹਿੰਦਾ ਮਾਂ ਕੁੱਟਿਆ। ਮਾਂ ਕਹਿੰਦੀ ਕਿਹਨੇ? ਕਹਿੰਦਾ ਮੇਰੀ ਮਾਸੀ ਨੇ। ਜੇ ਅੱਜ ਕੱਲ੍ਹ ਦੀ ਭੈਣ ਹੁੰਦੀ ਪਹਿਲਾਂ ਪੰਜਾਹ ਗਾਲਾਂ ਕੱਢਦੀ, ਬਾਅਦ ਚ ਪੁੱਛਦੀ। ਉਹ ਸਿਆਣੀ ਮਾਂ ਕਹਿੰਦੀ ਪੁੱਤਾ ਕੋਈ ਗਲਤੀ ਕਰੀ ਹੋ। ਜਦੋਂ ਧਰੂ ਨੇ ਕਿਹਾ ਨਾ ਮੈਂ ਮੇਰੀ ਮਾਸੀ ਨੇ ਕੁੱਟਿਆ, ਮਾਂ ਕਹਿੰਦੀ ਪੁੱਤਾ ਗਲਤੀ ਕਰੀ ਹੋਣੀ। ਧਰੂ ਕਹਿੰਦਾ ਮਾਂ ਗਲਤੀ ਕੋਈ ਨਹੀਂ, ਮੈਂ ਬਾਪੂ ਦੀ ਗੋਦ 'ਚ ਬੈਠ ਗਿਆ, ਮੈਨੂੰ ਪਿਓ ਦੀ ਗੋਦ 'ਚ ਬੈਠਣ ਦਾ ਅਧਿਕਾਰ ਨਹੀਂ ਖਾ। ਮਾਂ ਕਹਿੰਦੀ ਪੁੱਤ ਬਸ ਆਹੀ ਗੱਲ ਹੈ, ਆਹੀ ਗੱਲ ਹੈ ਪੁੱਤਾ, ਜੇ ਤੂੰ ਰਾਜੇ ਦੀ ਗੋਦ 'ਚ ਬੈਠਣ ਦੇ ਹੱਕਦਾਰ ਬਣਨਾ ਸੀ ਨਾ, ਪਹਿਲੇ ਜਨਮ 'ਚ ਨਾਮ ਜਪਦਾ, ਭਗਤੀ ਕਰਦਾ। ਮਹਾਂਪੁਰਖ ਸ਼ਬਦ ਵੀ ਲਾਉਂਦੇ ਨੇ, ਨਾਮ ਜਪਿਆ ਨਾ ਭਗਤੀ ਕੀਤੀ, ਕਿੱਥੋਂ ਭਾਲੇ ਰਾਜ ਗੱਦੀਆਂ। ਮਾਂ ਦੀ ਗੱਲ ਸੁਣ ਕੇ ਧਰੂ ਕਹਿੰਦਾ ਮਾਂ ਰਾਜ ਬਦਲੇ ਭਗਤੀ ਕਰਨੀ ਪੈਂਦੀ ਹੈ, ਨਾਮ ਜਪਣਾ ਪੈਂਦਾ। ਕਹਿੰਦੀ ਹਾਂ। ਸੁੱਤੀ ਮਾਂ ਨੂੰ ਧਰੂ ਨੇ ਮਾਂ ਦਾ ਸ਼ਬਦ ਪੱਲੇ ਬੰਨ ਲਿਆ। ਸੁੱਤੀ ਮਾਂ ਦੇ ਚਰਨਾਂ ਤੇ ਕਰਕੇ ਨਮਸਕਾਰ, ਵੇਲਾ ਅੱਧੀ ਰਾਤ ਦਾ ਜੰਗਲ ਉਜਾੜਾਂ ਨੂੰ ਚੱਲ ਗਿਆ। ਜਾ ਕੇ ਐਸਾ ਨਾਮ ਜਪਿਆ, ਐ ਦੁਨੀਆ ਦੇ ਰਾਜ ਤਾਂ ਬੜੇ ਛੋਟੇ ਨੇ, ਐਸਾ ਨਾਮ ਜਪਿਆ ਰੱਬ ਦੀ ਦਰਗਾਹ ਦਾ ਦਵਾਰਪਾਲ ਬਣ ਗਿਆ। ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਮੈਂ ਭੈਣਾਂ ਨੂੰ ਫੇਰ ਬੇਨਤੀ ਕਰਦਾ ਵੀ ਬੀਬੀਓ ਭੈਣੋ, ਇਹ ਨਗਰ ਕੀਰਤਨ ਦਾ ਕਰਨ ਦਾ ਤੇ ਸਾਡੀ ਹਾਜ਼ਰੀ ਭਰਨ ਦਾ ਤਾਂ ਭਾਗ ਸਮਾਂ ਪ੍ਰਾਪਤ ਹੋਊਗਾ, ਤਾਂ ਫਾਇਦਾ ਜੇ ਆਪੋ ਆਪਣੇ ਬੱਚਿਆਂ ਨੂੰ ਬਾਣੀ ਦੇ ਲੜ ਲਾਓ ਤੇ ਸਿੱਖੀ ਦੇ ਲੜ ਲਾਓ, ਤਾਂ ਸਾਡਾ ਜੀਵਨ ਸਫਲਾ ਹੋ ਸਕਦਾ। ਸਾਨੂੰ ਗੁਰੂ ਦੀ ਸਿੱਖਿਆ ਦਿੱਤੀ ਦੇ ਉੱਪਰ ਅਮਲ ਕਰਕੇ ਬੱਚਿਆਂ ਨੂੰ ਸਿੱਖੀ ਨਾਲ ਜੋੜੀਏ। ਆਓ ਆਪਾਂ ਅਗਲੇ ਇਤਿਹਾਸੀ ਵਿਚਾਰ। ਹਾਂਜੀ ਹਾਂਜੀ ਕੁਲਵਿੰਦਰ ਸਿੰਘ ਜੀ ਪੱਪੂ, ਮਹਿੰਦਰ ਸਿੰਘ ਜੀ ਪੱਪੂ ਉਹਨਾਂ ਵੱਲੋਂ ਸੌ ਰੁਪਈਆ ਮਾਣ ਆਇਆ। ਸਾਬਕਾ ਸਰਪੰਚ ਸਾਹਿਬ ਮਾਣ ਕਰਕੇ ਇਤਿਹਾਸ ਦਾ ਸਤਿਕਾਰ ਕਰਕੇ ਗਏ ਨੇ, ਬਹੁਤ ਧੰਨਵਾਦ ਜੀ। ਸੰਗਤ ਜੀ ਲਓ ਸੁਣੀਏ ਬਈ, ਭਗਤ ਰਵਿਦਾਸ ਜੀ ਦੀ ਉਮਰ ਹੋ ਗਈ ਇੱਕੀ ਸਾਲ ਦੀ। ਫਿਰ ਮਾਪੇ ਸੋਚਦੇ ਨੇ, ਸਾਡੇ ਸਮਾਜ ਦਾ ਰਿਵਾਜ ਹੈ ਜੇ ਬੱਚਾ ਕੋਈ ਕੰਮ ਨਾ ਕਰੇ ਆਖਰ ਦੇ ਵਿੱਚ ਉਹਨੂੰ ਕਹਿੰਦੇ ਇਹਦਾ ਵਿਆਹ ਕਰ ਦਿਓ, ਘਰ ਦੀ ਜ਼ਿੰਮੇਵਾਰੀ ਗਲ ਪੈ ਜੂ, ਆਪੇ ਕੰਮ ਕਰੇਗਾ। ਲਓ ਜੀ ਸ਼ਾਦੀ ਦਾ ਦਿਨ ਰੱਖਿਆ।
ਸ਼ਾਦੀ ਕਿੱਥੇ ਕੀਤੀ? ਮਿਰਜ਼ਾਪੁਰ। ਘਰ ਦੇ ਵਿੱਚ ਬੀਬੀ ਆਈ, ਮਾਤਾ ਜੀ ਆਏ ਭਾਗਣ ਦੇਵੀ ਜੀ, ਪਰ ਸੁਭਾਅ ਉਹੀ ਹੈ। ਜੇ ਪਤੀ ਦਿਨ ਨੂੰ ਰਾਤ ਕਹਿੰਦਾ ਰਾਤ ਮੰਨਣਾ, ਰਾਤ ਨੂੰ ਦਿਨ ਕਹਿੰਦਾ ਤਾਂ ਰਾਤ ਮੰਨਣਾ। ਫਿਰ ਮਾਪੇ ਹੋਰ ਦੁਖੀ ਹੋ ਗਏ, ਬਈ ਪਹਿਲਾਂ ਇਕੱਲਾ ਸੀ, ਇਹਦਾ ਦੋ ਹੋ ਗਏ। ਕਿਸੇ ਕੋਲੋਂ ਖਰਚ ਕੱਢ ਕੇ ਪੈਸਾ ਨਹੀਂ ਮੰਗਦਾ, ਮਿਹਨਤ ਨਹੀਂ ਮੰਗਦਾ, ਪਰ ਸਮਾਧੀ ਲਾ ਕੇ ਜੰਗਲੋਂ ਉਜਾੜਾਂ ਵਿੱਚ ਬਹਿ ਜਾਂਦਾ ਜਾ ਕੇ, ਤੇ ਕੰਮ ਦੇ ਹੱਥ ਨਹੀਂ ਲਾਉਂਦਾ। ਕਈ ਵਾਰੀ ਕਈ ਕਈ ਦਿਨ ਕੀਤਾ ਕੀ ਜਾਏ। ਲਓ ਜੀ, ਫਿਰ ਆਖਰੀ ਹਥਿਆਰ ਹੈ, ਕਹਿੰਦੇ ਵੀ ਇਹਨਾਂ ਨੂੰ ਅੱਡ ਕਰ ਦਿਓ। ਅੱਡ ਕਰ ਦਿੱਤਾ। ਇੱਕ ਦੁਕਾਨ ਵਾਸਤੇ ਥੋੜੀ ਜਿਹੀ ਜਗ੍ਹਾ ਦਿੱਤੀ ਹੈ, ਮੇਨ ਬਾਜ਼ਾਰ ਵਿੱਚ ਦੁਕਾਨ ਹੈ। ਸੰਗਤ ਜੀ ਨੀਵੀਂ ਪਾ ਕੇ ਕਿਰਤ ਕਰਦੇ ਨੇ, ਉਹੀ ਸੁਭਾਅ। ਕੋਈ ਜੁੱਤੀ ਨਵੀਂ ਪਾਉਂਦਾ ਤਾਂ ਨਹੀਂ ਪੈਸਾ ਮੰਗਦਾ, ਤੇ ਜੁੱਤੀ ਕਢਾਉਂਦਾ ਤਾਂ ਨਹੀਂ ਪੈਸਾ ਮੰਗਦਾ। ਹੁਣ ਸੋਲਾਂ ਸੌ ਬਾਨਵੇਂ ਦੇ ਵਿੱਚ ਇੱਕ ਹਰਿਦੁਆਰ ਦਾ ਕੁੰਭ ਆਇਆ, ਫਿਰ ਚੱਲੀ ਭਾਰਤ ਦੀ ਦੁਨੀਆ, ਭਾਰਤ ਦੀ ਦੁਨੀਆ ਚੱਲੀ ਹੈ। ਇੱਕ ਹਾਜੀਪੁਰ ਤੋਂ ਸੌ ਕੁ ਯਾਤਰੀਆਂ ਦਾ ਜੱਥਾ ਉਹ ਤੁਰਿਆ ਆ ਰਿਹਾ। ਆਓ ਸੁਣੀਏ ਬਈ, ਭਾਰਤ ਦੀ ਦੁਨੀਆ ਜੱਥਿਆਂ ਦੇ ਜਥੇ, ਟੋਲਿਆਂ ਦੇ ਟੋਲੇ, ਉਹ ਰੱਬ ਦੇ ਗੁਣ ਗਾਉਂਦੇ ਗਾਉਂਦੇ ਆਓ ਜਿਵੇਂ ਹਰਿਦੁਆਰ ਦੀ ਯਾਤਰਾ ਵੱਲ ਜਾ ਰਹੇ ਨੇ, ਉਹ ਗਾਥਾ ਨੂੰ ਰੂਪ ਸਿੰਘ ਅਲਬੇਲੇ ਦਾ ਕਵੀਸ਼ਰੀ ਜਥਾ ਹੈ ਇੰਜ ਕਹਿਣ ਜਾ ਰਿਹਾ।
ਸੰਨ ਚੌਦਾਂ ਸੌ ਬਾਨਵੇਂ ਆਇਆ ਕੁੰਭ ਦਾ ਮੇਲਾ, ਭਾਗਾਂ ਵਾਲੇ ਕਰਨਗੇ ਹੁਣ ਜਨਮ ਸੁਹੇਲਾ, ਭਾਗਾਂ ਵਾਲੇ ਕਰਨਗੇ ਹੁਣ ਜਨਮ ਸੁਹੇਲਾ।
ਅੱਠ ਸੱਤ ਤੀਰਥ ਨਹਾਉਣ ਨੂੰ ਲੋਕੀ ਇਕੱਠੇ ਹੋਲੇ, ਜਾਂਦੇ ਹਰਿਦੁਆਰ ਨੂੰ ਸੰਗਤਾਂ ਦੇ ਟੋਲੇ, ਜਾਂਦੇ ਹਰਿਦੁਆਰ ਨੂੰ ਸੰਗਤਾਂ ਦੇ ਟੋਲੇ।
ਕਰਦੇ ਤੀਰਥ ਯਾਤਰਾ ਬੰਦੇ ਕਰਮ ਵਾਲੇ, ਸਿਰੋਂ ਪਾਪ ਜਦ ਲੱਥਦੇ ਹੋ ਜਾਣ ਸੁਖਾਲੇ, ਸਿਰੋਂ ਪਾਪ ਜਦ ਲੱਥਦੇ ਹੋ ਜਾਣ ਸੁਖਾਲੇ।
ਖੋਟੇ ਦਿਸਦੇ ਭਾਗ ਨੇ ਕਿਸਮਤ ਨੂੰ ਫੋਲੇ, ਜਾਂਦੇ ਹਰਿਦੁਆਰ ਨੂੰ ਸੰਗਤਾਂ ਦੇ ਟੋਲੇ, ਜਾਂਦੇ ਹਰਿਦੁਆਰ ਨੂੰ ਸੰਗਤਾਂ ਦੇ ਟੋਲੇ।
ਰਿਸ਼ੀ ਮੁਨੀ ਅਵਤਾਰ ਵੀ ਤੀਰਥ ਨੂੰ ਆਉਂਦੇ, ਕਰਨ ਕਮਾਈ ਨਾਮ ਦੀ ਸ਼ੁਭ ਕਰਮ ਕਮਾਉਂਦੇ, ਕਰਨ ਕਮਾਈ ਨਾਮ ਦੀ ਸ਼ੁਭ ਕਰਮ ਕਮਾਉਂਦੇ।
ਸੋਭਾ ਹਰਿਦੁਆਰ ਦੀ ਕਰਦੇ ਸ਼ੰਕਰ ਭੋਲੇ, ਸ਼ੰਕਰ ਭੋਲੇ, ਜਾਂਦੇ ਹਰਿਦੁਆਰ ਨੂੰ ਸੰਗਤਾਂ ਦੇ ਟੋਲੇ, ਜਾਂਦੇ ਹਰਿਦੁਆਰ ਨੂੰ ਸੰਗਤਾਂ ਦੇ ਟੋਲੇ।
ਸਤਖੰਡ ਤੋਂ ਚੱਲ ਕੇ ਹਾਜੀਪੁਰ ਤੋਂ ਆਏ, ਕਾਂਸੀ ਦੇ ਵਿੱਚ ਆਣ ਕੇ ਹਣ ਡੇਰੇ ਲਾਏ, ਕਾਂਸੀ ਦੇ ਵਿੱਚ ਆਣ ਕੇ ਹਣ ਡੇਰੇ ਲਾਏ।
ਮੁਕਤਸਰ ਦੇ ਨਾਮ ਦੇ ਹਨ ਭੁੱਲ ਫੁੱਲ, ਜਾਂਦੇ ਹਰਿਦੁਆਰ ਨੂੰ ਸੰਗਤਾਂ ਦੇ ਟੋਲੇ, ਜਾਂਦੇ ਹਰਿਦੁਆਰ ਨੂੰ ਸੰਗਤਾਂ ਦੇ ਟੋਲੇ।
ਜੁੱਤੀ ਟੁੱਟ ਗਈ ਭਗਤ ਦੀ ਇੱਕ ਤੋਪਾ ਲਾ ਦੇ, ਜੁੱਤੀ ਟੁੱਟ ਗਈ, ਜੁੱਤੀ ਟੁੱਟ ਗਈ ਭਗਤ ਦੀ ਇੱਕ ਤੋਪਾ ਲਾ ਦੇ। ਜਿਹੜੀ ਮਿਹਨਤ ਤੁਸਾਂ ਦੀ ਮੈਨੂੰ ਖੋਲ ਸੁਣਾ ਦੇ, ਜਿਹੜੀ ਮਿਹਨਤ ਤੁਸਾਂ ਦੀ ਮੈਨੂੰ ਖੋਲ ਸੁਣਾ ਦੇ।
ਨਾਲ ਪਿਆਰ ਦੇ ਬੈਠ ਗਿਆ ਰਵਿਦਾਸ ਭੁੱਲ, ਜਾਂਦੇ ਹਰਿਦੁਆਰ ਨੂੰ ਸੰਗਤਾਂ ਦੇ ਟੋਲੇ, ਜਾਂਦੇ ਹਰਿਦੁਆਰ ਨੂੰ ਸੰਗਤਾਂ ਦੇ ਟੋਲੇ।
ਗੰਢ ਕੇ ਭਗਤ ਨੇ ਹੈ ਤੁਰਤ ਫੜਾਈ, ਦਮੜੀ ਕੱਢ ਕੇ ਪੰਡਤ ਨੇ ਹੈ ਤਲੀ ਟਕਾਈ, ਦਮੜੀ ਕੱਢ ਕੇ ਪੰਡਤ ਨੇ ਹੈ ਤਲੀ ਟਕਾਈ।
ਹੱਥ ਜੋੜ ਰਵਿਦਾਸ ਜੀ ਬ੍ਰਾਹਮਣ ਨੂੰ ਬੋਲੇ, ਜਾਂਦੇ ਹਰਿਦੁਆਰ ਨੂੰ ਸੰਗਤਾਂ ਦੇ ਟੋਲੇ, ਜਾਂਦੇ ਹਰਿਦੁਆਰ ਨੂੰ ਸੰਗਤਾਂ ਦੇ ਟੋਲੇ।
ਇਹ ਬੜੀ ਨੂੰ ਪੰਡਤ ਜੀ ਤੂੰ ਲੈ ਜਾ ਨਾਲੇ, ਇਹ ਬੰਗੜੀ ਨੂੰ, ਇਹ ਬਗੜੀ ਨੂੰ ਪੰਡਤ ਜੀ ਤੂੰ ਲੈ ਜਾ ਨਾਲੇ। ਸਫਰ ਲੰਬੇਰਾ ਤੁਸਾਂ ਦਾ ਪਾਸ਼ੇ ਦੀ ਚੱਲ, ਸਫਰ ਲੰਬੇਰਾ ਤੁਸਾਂ ਦਾ ਪਾਸ਼ੇ ਦੀ ਚੱਲ।
ਬਚਨ ਸੁਣਾਤਾ ਸੱਚ ਦਾ ਹਿਰਦਾ ਨਾ ਡੋਲੇ, ਜਾਂਦੇ ਹਰਿਦੁਆਰ ਨੂੰ ਸੰਗਤਾਂ ਦੇ ਟੋਲੇ, ਜਾਂਦੇ ਹਰਿਦੁਆਰ ਨੂੰ ਸੰਗਤਾਂ ਦੇ ਟੋਲੇ।
ਲੱਖ ਸ਼ੁਕਰਨ ਨਾਮ ਦਾ ਬ੍ਰਾਹਮਣ ਉੱਠ ਧਾਇਆ, ਤੀਰਥ ਤੇ ਚਮਕੌਰ ਨੇ ਛੰਦ ਜੋੜ ਸੁਣਾਇਆ, ਤੀਰਥ ਤੇ ਚਮਕੌਰ ਨੇ ਛੰਦ ਜੋੜ ਸੁਣਾਇਆ।
ਰੂਪ ਖੁਸ਼ੀ ਵਿੱਚ ਗੂੰਜਦੇ ਅੱਜ ਭੌਰ ਮੰਡੋਲੇ, ਜਾਂਦੇ ਹਰਿਦੁਆਰ ਨੂੰ ਸੰਗਤਾਂ ਦੇ ਟੋਲੇ, ਜਾਂਦੇ ਹਰਿਦੁਆਰ ਨੂੰ ਸੰਗਤਾਂ ਦੇ ਟੋਲੇ। ਹੋ ਹੋ ਹੋ।